NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਇੱਕ ਮਿੰਟ ਆਈਏ। ਇੱਕ ਵਾਰ ਆ ਜਾਓ, ਫੋਟੋ ਕਰ ਲਈ।
ਇੱਕ ਮਿੰਟ ਰੁਕਾਂਗੇ, ਇੱਕ ਮਿੰਟ ਆ ਗਏ।
ਸਰ ਆ ਜਾਓ।
ਫਾਰਮਰ ਕਿਹੜੇ ਹੈਗੇ ਜੀ? ਆਹ ਜੀ ਜਥੇਦਾਰ ਸਾਹਿਬ ਨੇ, ਜਥੇ ਤੁਹਾਡਾ ਖੇਤ ਹੈ ਜੀ?
ਸਰ ਜੀ, ਇੱਕ ਮਿੰਟ ਇੱਦਾਂ ਪਹਿਲਾਂ।
ਉਹਦੇ ਵਿੱਚ ਹੋਰ ਹੀ ਖੜਾ ਹੋਇਆ।
ਸਰ ਜੀ, ਇੱਕ
ਸੱਤ ਸੌ ਇਕਤਾਲੀ ਮੱਕੀ ਪੀਏਸੀ ਸੱਤ ਸੌ ਇਕਤਾਲੀ ਪਲੱਸ ਜਿਹੜਾ ਹੈ ਏਡੀਬੀ ਸੱਤ ਸੌ ਪੈਂਹਠ, ਇਹ ਦੋ ਮੱਕੀਆਂ ਨੇ ਜਿਹੜੀਆਂ ਕਿ ਇਸ ਏਰੀਏ ਦਾ ਜਾਂ ਪੰਜਾਬ ਨੂੰ ਤੀਹ ਕੁਇੰਟਲ ਦੇ ਆਸ-ਪਾਸ ਝਾੜ ਦੇਣ ਦੀ ਕਪੈਸਿਟੀ ਰੱਖਦੀਆਂ ਨੇ ਖਰੀਫ ਦੇ ਮੌਸਮ ਦੀ, ਜਿਹੜਾ ਕਿ ਅੱਜ ਅਸੀਂ ਦਾਅਵਾ ਕਰ ਸਕਦੇ ਹਾਂ ਕਿ ਅਸੀਂ ਝੋਨੇ ਦੇ, ਅਗਰ ਮੇਰੇ ਕੋਲ ਦਸ ਖੇਤ ਨੇ, ਦਸ ਤੋਂ ਮੈਂ ਪੰਜ ਖੇਤ ਮੱਕੀ ਦੇ ਤਹਿਤ ਕਰ ਸਕਦਾ ਹਾਂ ਜਦੋਂ ਮੈਨੂੰ ਮੱਕੀ ਤੀਹ ਕੁਇੰਟਲ ਦਾ ਝਾੜ ਦੇ ਝਾੜ ਦੇ ਰਹੀ ਹੈ। ਔਰ ਇਸ ਸਾਲ ਅਸੀਂ ਦੇਖਿਆ ਹੋਵੇਗਾ, ਖਾਲਸਾ ਜੀ, ਤੁਸੀਂ ਵੀ ਜਾਣਦੇ ਹੋ ਸਾਰੇ ਲੋਕ, ਕਿ ਇਸ ਸਾਲ ਕਿੰਨੀਆਂ ਬਰਸਾਤਾਂ ਹੋਈਆਂ, ਪਿਛਲੇ ਚਾਲੀ ਸਾਲ ਦਾ ਰਿਕਾਰਡ ਤੋੜਿਆ ਬਰਸਾਤਾਂ ਨੇ। ਅਗਰ ਇਹ ਨਾਰਮਲ ਰੂਟੀਨ ਦੇ ਵਿੱਚ ਵੀ ਹੁੰਦਾ, ਰੂਟੀਨ ਦੇ ਵਿੱਚ ਮੌਸਮ ਰਹਿੰਦਾ, ਤਾਂ ਕੁਦਰਤੀ ਜਿਹੜਾ ਹੈ ਇਹਨਾਂ ਮੱਕੀਆਂ ਨੇ ਹੋਰ ਜ਼ਿਆਦਾ ਝਾੜ ਦੇਣ ਦੀ ਕਪੈਸਿਟੀ ਰੱਖ ਸਕਦੀਆਂ ਸੀ। ਸੋ ਹਾਂ ਹਾਂ ਹਾਂ
ਰਾਣਾ ਜੀ, ਇੱਧਰ ਆ ਜਾਓ, ਇੱਕ ਫੋਟੋ ਕਰ ਲਈਏ, ਇੱਥੇ ਖੜੇ ਹੋ ਕੇ ਆਪਾਂ ਸਾਰੇ ਇੱਕ ਵਾਰੀ।
ਘਰੇ ਮਾੜੇ ਵੇਟ ਯਾਰ।
ਬਸ।
ਕੱਟੋ ਜੀ।
ਗੁੱਲਪੁਰ। ਅੱਜ ਅਸੀਂ ਬਲਾਕ ਸਰੋਆ ਦੇ ਗੁੱਲਪੁਰ ਪਿੰਡ ਚ ਆਏ ਹਾਂ। ਇੱਥੇ ਇੱਕ ਕਿਸਾਨ ਨੇ ਐਡਵਾਂਟਾ ਕੰਪਨੀ ਦਾ ਪੀਏਸੀ ਸੱਤ ਸੌ ਇਕਤਾਲੀ ਜਿਹੜਾ ਹਾਈਬ੍ਰਿਡ ਜਿਹੜਾ ਮੱਕੀ ਦਾ ਸੀਗਾ, ਉਹਦੀ ਬਿਜਾਈ ਕੀਤੀ ਹੋਈ ਸੀਗੀ ਤੇ ਉਹਨਾਂ ਦਾ ਕੰਪਨੀ ਨੇ ਅੱਜ ਪ੍ਰੈਕਟੀਕਲ ਤੌਰ ਤੇ ਇੱਥੇ ਦੱਸਿਆ ਵੀ ਇਹਦਾ ਜਿਹੜਾ ਸਾਉਣੀ ਦੀ ਦੌਰਾਨ ਹੈ, ਅਹ ਜਿੱਦਾਂ ਬੱਤੀ ਕੁਇੰਟਲ ਜਿਹੜਾ ਝਾੜ ਜਿਹੜਾ ਇਹਨਾਂ ਨੇ ਐਕਸਪੈਰੀਮੈਂਟ ਕਰਕੇ ਕਿਸਾਨਾਂ ਨੂੰ ਸਮਝਾਇਆ। ਤੇ ਉਹਦੇ ਨਾਲ ਇਹ ਹੈਗਾ ਵੀ ਜਿਹੜਾ ਇੱਕ ਜਿਹੜੇ ਇਹਨਾਂ ਦੇ ਬ- ਦ- ਕਹਿੰਦਾ ਮੱਕੀ ਦੇ ਬੂਟੇ ਸੀਗੇ, ਪਲਾਂਟਰ, ਉਹਨਾਂ ਦੀ ਬਿਜਾਈ ਕੀਤੀ ਗਈ ਸੀਗੀ। ਤੇ ਜਦੋਂ ਆਪਾਂ ਛੱਲੀਆਂ ਦਾ ਜਿਹੜਾ ਅਹ, ਕੀ ਕਹਿੰਦੇ ਵੀ ਇੱਕ ਇਕਸਾਰਤਾ ਦੇਖੀ ਹੈ, ਉਹ ਵੀ ਬਹੁਤ ਪਿਆਰੀ ਹੈ। ਵੀ ਜਿੱਦਾਂ ਇੱਕ ਤਰ੍ਹਾਂ ਨਾਲ ਇਹਨਾਂ ਨੇ ਦੱਸਿਆ ਇੱਕ ਸੌ ਪੈਂਤੀ ਗ੍ਰਾਮ ਜਿਹੜੇ ਆ ਇੱਕ ਜਿਹੜੀ ਹੈ ਮੱਕੀ ਦੀ ਜਿਹੜੀ ਬੂਟੇ ਤੋਂ ਦਾਣੇ ਇਹਨਾਂ ਦੇ ਨਿਕਲੇ ਆ। ਜੇ ਆਪਾਂ ਇਹਨਾਂ ਨੇ ਤੀਹ ਕੁ ਹਜ਼ਾਰ ਬੂਟਾ ਇੱਥੇ ਲਾਇਆ, ਜੇ ਉਹਦੇ ਨਾਲ ਮਲਟੀਪਲਾਈ ਕਰਕੇ ਇਹਨਾਂ ਨੇ ਝਾੜ ਜਿਹੜਾ ਬੱਤੀ ਤੋਂ ਤੇਤੀ ਕੁਇੰਟਲ ਜਿਹੜਾ ਅਹ, ਪ੍ਰਤੀ ਏਕੜ ਦੇ ਹਿਸਾਬ ਨਾਲ ਲਿਆ। ਤੇ ਬੜਾ ਵਧੀਆ ਹਾਈਬ੍ਰਿਡ ਜਿਹੜਾ ਇਹਨਾਂ ਨੇ ਕਿਸਾਨਾਂ ਨੂੰ ਦਿੱਤਾ, ਜਿਹੜਾ ਕਿ ਸਾਡੇ ਝੋਨੇ ਨੂੰ ਆਉਣ ਵਾਲੇ ਸਮੇਂ 'ਚ ਰਿਪਲੇਸ ਕਰੂਗਾ, ਕਿਉਂਕਿ ਜੇ ਆਪਾਂ ਤੀਹ ਕੁਇੰਟਲ ਤੋਂ ਵੱਧ ਝੋਨੇ ਦਾ ਝਾੜ ਲੈ ਜਾਂਦੇ ਆ ਤੇ।
ਮੱਕੀ ਦਾ ਝਾੜ ਲੈ ਜਾਂਦੇ ਹਾਂ, ਉਹ ਝੋਨੇ ਦੇ ਝਾੜ ਦੇ ਬਰਾਬਰ ਹੀ ਜਿਹੜਾ ਸਾਨੂੰ ਜਿਹੜੀ ਹੈ ਪ੍ਰੋਫਿਟ ਜਿਹੜਾ ਦੇ ਕੇ ਜਾਊਗਾ। ਜੋ ਰੇਟ ਝੋਨੇ ਦਾ ਮਿਲਦਾ, ਉਹੀ ਸਾਨੂੰ ਮੱਕੀ ਦਾ ਮਿਲ ਜਾਣਾ। ਫਾਇਦਾ ਇਹ ਹੋਣਾ, ਸਾਡਾ ਪਾਣੀ ਬਚ ਜਾਣਾ, ਇੱਕ ਮਹੀਨਾ ਸਾਡਾ ਪਹਿਲੇ ਖੇਤ ਵਿਹਲਾ ਹੋ ਜਾਣਾ। ਜਿਹੜੀ ਆਪਾਂ ਬਾਕੀ ਜਿਹੜੀਆਂ ਵਾਤਾਵਰਨ ਦਾ ਰਹਿ ਫਸਲਾਂ ਦੀ ਜਿਹੜੀ ਉਹਦਾ ਵੱਕਰ ਪੈਣਾ, ਇਹਦੇ ਜਿਹੜੇ ਟਾਂਡੇ ਜਿਹੜੇ ਆ ਉਹ ਵੀ ਐਜ ਏ ਫੋਡਰ ਜਿਹੜੇ ਆ ਉਹ ਜਿਹੜੇ ਆ ਆਪਣੇ ਪਸ਼ੂ ਵਾਲੇ ਨੂੰ ਲੈ ਲੈਂਦੇ ਆ। ਤੇ ਇੱਕ ਬੜਾ ਹੀ ਵਧੀਆ ਨਵੇਕਲਾ ਜਿਹੜਾ ਇਹਨਾਂ ਨੇ ਕਿਸਾਨਾਂ ਨੂੰ ਹਾਈਬ੍ਰਿਡ ਜਿਹੜਾ ਮਾਰਕੀਟ 'ਚ ਲੈ ਕੇ ਆਏ ਆ। ਮੇਰੀ ਕਿਸਾਨ ਵੀਰਾਂ ਨੂੰ ਅਪੀਲ ਹੈ ਵੀ ਆਪਣਾ ਅਗਲੇ ਸਾਲ ਸਾਉਣੀ ਤੋਂ ਵੱਧ ਤੋਂ ਵੱਧ ਰਕਬਾ ਜਿਹੜਾ ਮੱਕੀ ਦੀ ਫਸਲ ਥੱਲੇ ਨਮੈਟਿਕ ਪਲਾਂਟਰ ਨਾਲ ਬਿਜਾਈ ਕਰਕੇ ਲਾਈਏ, ਤਾਂ ਕਿ ਆਪਾਂ ਜਿਹੜੀ ਫਸਲੀ ਵਿਭਿੰਨਤਾ ਨੂੰ ਅਸਲੀ ਕਹਿਣਾ ਰੂਪ ਦੇ ਵਿੱਚ ਲਾਗੂ ਕਰ ਸਕੀਏ, ਤਾਂ ਕਿ ਆਪਾਂ ਜਿਹੜੇ ਆਪਣੇ ਪੰਜਾਬ ਦੇ ਵਾਤਾਵਰਨ ਨੂੰ ਤੇ ਜਿਹੜੇ ਕੁਦਰਤੀ ਸੋਮਿਆਂ ਜਿਹੜਾ ਪਾਣੀ ਸਾਡਾ ਥੱਲੇ ਜਾ ਰਿਹਾ, ਉਹਨੂੰ ਆਪਾਂ ਠੱਲ ਪਾਉਣ 'ਚ ਕਾਮਯਾਬ ਹੋਈਏ। ਧੰਨਵਾਦ ਜੀ।
ਬਸ ਠੀਕ ਹੈ।
ਮੇਰਾ ਨਾਮ ਜੁਝਾਰ ਸਿੰਘ ਹੈ ਜੀ। ਮੈਂ ਜ਼ਿਲ੍ਹਾ NawanShahr ਦਾ ਵਸਨੀਕ ਹਾਂ ਤੇ ਮੈਂ ਇਸ ਸਾਲ ਹਰ ਇੱਕ ਸਾਲ ਇਹ ਮੱਕੀ ਦੀ ਕਾਸ਼ਤ ਕਰਦਾ ਤਿੰਨ ਚਾਰ ਖੇਤ ਦੀ। ਇਸ ਸਾਲ ਵੀ ਮੈਂਨੇ ਮੱਕੀ ਦੀ ਕਾਸ਼ਤ ਕੀਤੀ ਹੈਗੀ ਹੈ ਜੀ। ਸੱਤ ਸੌ ਇਕਤਾਲੀ ਐਡਵਾਂਟਾ ਦਾ ਬੀਜ ਹੈ ਜੀ। ਇਹਦੀ ਜਦੋਂ ਹੁਣ ਕੰਪਨੀ ਨੇ ਵੀ ਚੈੱਕ ਕੀਤਾ ਤੇ ਮੇਰੇ ਸਾਰੀ ਜਿਹੜੀ ਮਿਹਨਤ ਦੇ ਫਲ ਜਿਹੜਾ ਆਣਾ ਹੈ, ਉਹ ਤਕਰੀਬਨ ਜਿਹੜੀ ਕੰਪਨੀ ਵਾਲੇ ਕੈਲਕੂਲੇਸ਼ਨ ਕਰਕੇ ਦੱਸ ਰਹੇ ਆ ਕਿ ਤੀਹ ਇਕੱਤੀ ਕੁਆਂਟਲ ਝਾੜ ਆਊਗਾ, ਜਦੋਂ ਕਿ ਬਾਕੀ ਦਾ ਚੌਵੀ ਪੱਚੀ ਜਾਂ ਵੱਧ ਤੋਂ ਵੱਧ ਵੀਹ ਬਾਈ ਜਾਂ ਚੌਵੀ ਪੱਚੀ ਆਉਂਦਾ ਸੀਗਾ, ਤੇ ਇਹਦਾ ਇਹ ਤੀਹ ਇਕੱਤੀ ਕੁਆਂਟਲ ਝਾੜ ਕਹਿੰਦੇ ਵੀ ਤੁਹਾਡਾ ਬਣੂਗਾ। ਬਾਕੀ ਜੇ ਇਹਦਾ ਇਸ ਹਿਸਾਬ ਨਾਲ ਝਾੜ ਰਿਹਾ ਤਾਂ ਦੇਖੋ ਤਾਂ ਅਗਲੇ ਸਾਲ ਵੀ ਅਸੀਂ ਇਹੀ ਬੀਜ ਬੀਜਾਂਗੇ ਤੇ ਇਹਨਾਂ ਦਾ ਰੰਗ ਵੀ ਵਧੀਆ ਹੈਗਾ। ਤੇ ਬਾਕੀ ਤਾਂ ਪਿੰਡ ਸਾਡਾ ਗੁੱਲਪੁਰ ਹੈ ਜੀ, ਜ਼ਿਲ੍ਹਾ NawanShahr, ਬਲਾਕ ਸਲੋਆ।
ਠੀਕ ਹੈ।
ਪੰਜ ਮਤਲਬ ਪੰਜਾਹ ਸਕੁਅਰ ਮੀਟਰ, ਪੰਜਾਹ ਸਕੁਅਰ ਮੀਟਰ ਦਾ ਏਰੀਆ ਵੱਢ ਕੇ, ਇਹਦੀਆਂ ਛੱਲੀਆਂ ਤੋੜ ਕੇ, ਛਿੱਲ ਕੇ, ਉੱਥੇ ਬੋਰੇ 'ਚ ਭਰ ਕੇ ਉਹਨਾਂ ਦਾ ਵਜਨ ਕੀਤਾ ਹੋਇਆ ਸੀ। ਔਰ ਜਿੱਦਾਂ ਤੁਹਾਨੂੰ ਉੱਥੇ ਦੱਸਿਆ ਸੀ ਕਿ ਦਸ ਛੱਲੀਆਂ ਛਿੱਲ ਕੇ, ਉਹਨਾਂ ਦੇ ਦਾਣੇ ਕੱਢ ਕੇ ਉਹਦੀ ਸ਼ੈਲਿੰਗ ਪਰਸੈਂਟੇਜ ਕੱਢ ਲਈ, ਤਾਂ ਜੋ ਜਿਹੜੀਆਂ ਅਸੀਂ ਇਹ ਦਸ ਬਾਈ ਪੰਜ ਪੰਜਾਹ ਸਕੁਅਰ ਮੀਟਰ ਤੇ ਛੱਲੀਆਂ ਦਾ ਵਜਨ ਕੀਤਾ, ਉੱਥੇ ਅਸੀਂ ਗੁੱਲ ਦੀ ਮਾਤਰਾ ਕੱਢ ਸਕੀਏ। ਸ਼ੈਲਿੰਗ ਪਰਸੈਂਟੇਜ ਨਿਕਲੇ, ਗੁੱਲ ਦੀ ਮਾਤਰਾ ਨਿਕਲ ਜਾਏਗੀ ਨਾ। ਤੋ ਉਹਦੇ ਹਿਸਾਬ ਨਾਲ ਹਾਂਜੀ
ਦਸ ਬਾਈ ਦਸ ਇਹ ਹੈ, ਜਿਸ ਤਰ੍ਹਾਂ ਅਸ਼ਵਨੀ ਜੀ ਦੱਸ ਰਹੇ ਨਾ ਤੁਹਾਨੂੰ, ਇਹ ਅਡਵਾਂਟਾ ਦਾ ਸੱਤ ਸੌ ਇਕਤਾਲੀ ਹਾਈਬ੍ਰਿਡ ਹੈ। ਬਾਈ ਪੰਜ ਦਾ ਜਿਹੜਾ ਪੌਦਿਆਂ ਦੀ ਗਿਣਤੀ ਹੈ ਤਿੰਨ ਸੌ ਇਕਹੱਤਰ ਬਣੀ ਹੈ ਦਸ ਬਾਈ ਪੰਜ ਦੇ ਵਿੱਚ, ਔਰ ਜਿਹੜੇ ਤਿੰਨ ਸੌ ਇਕਹੱਤਰ ਚੋਂ ਤਿੰਨ ਸੌ ਚੌਂਹਠ ਛੱਲੀਆਂ ਬਣੀਆਂ ਨੇ, ਕੁਝ ਪੌਦੇ ਮਿਸ ਹੋ ਗਏ।
ਤਿੰਨ ਸੌ ਇਕਹੱਤਰ ਚੋਂ ਅਗਰ ਉਹਨੂੰ ਉਹਨੂੰ ਖੇਤ ਦੇ ਤੁਸੀਂ ਪੌਦੇ ਕੱਢੂਗੇ ਤਾਂ ਉਨੱਤੀ ਹਜ਼ਾਰ ਛੇ ਸੌ ਅੱਸੀ ਪੌਦਾ ਇਸ ਖੇਤ ਦੇ ਵਿੱਚ ਹੈਗਾ ਆ ਇਸ ਵੇਲੇ,
ਔਰ ਮਤਲਬ ਤੀਹ ਹਜ਼ਾਰ ਵੀ ਪੂਰਾ ਪੂਰਾ ਨਹੀਂ ਹੈ, ਉਨੱਤੀ ਹਜ਼ਾਰ ਛੇ ਸੌ ਅੱਸੀ ਪੌਦਾ ਹੈ।
ਪੂਰਾ ਨਹੀਂ ਹੈਗਾ ਆ।
ਔਰ ਜਦੋਂ ਅਸੀਂ ਦਾਣਿਆਂ ਦੀ ਦਾਣਿਆਂ ਦਾ ਵਜਨ ਦੇਖਦੇ ਹਾਂ, ਦਾਣੇ ਕੱਢ ਕੇ, ਤੇ ਚੁਰਾਸੀ ਕਿਲੋ ਵਜਨ ਬੈਠਦਾ ਹੈ। ਉਸ ਦਾਣਿਆਂ ਦਾ ਜਿਹੜਾ ਵਜਨ ਬੈਠ ਗਿਆ ਪੂਰਾ ਦਸ ਬਾਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂ, ਸਾਡੇ ਅੱਜ ਦੇ ਇਸ ਮੱਕੀ ਦੇ ਇੱਕ ਪ੍ਰਦਰਸ਼ਨੀ ਪਲਾਂਟ 'ਤੇ ਆਪਾਂ ਜਿਹੜਾ ਇਹ ਪ੍ਰੋਗਰਾਮ ਰੱਖਿਆ ਆ, ਇਸ ਪ੍ਰੋਗਰਾਮ ਵਿੱਚ ਪਹੁੰਚਣ ਤੇ ਸਾਡੇ ਡਾਕਟਰ ਵਿਵੇਕ ਸ਼ਰਮਾ ਜੀ ਕੰਪਨੀ ਤੋਂ ਤੇ ਸਾਡੇ ਡੀਲਰ ਸਾਹਿਬਾਨ, ਡਿਸਟ੍ਰੀਬਿਊਟਰ ਸਾਹਿਬਾਨ ਤੇ ਬਹੁਤ ਹੀ ਸਤਿਕਾਰਯੋਗ ਕਿਸਾਨ ਭਰਾਓ, ਤੁਹਾਡਾ ਸਾਰਿਆਂ ਦਾ ਇਸ ਪ੍ਰੋਗਰਾਮ 'ਤੇ ਬਹੁਤ ਬਹੁਤ ਸਵਾਗਤ ਹੈ। ਮੈਂ ਇੱਕ ਵਾਰ ਜੁਝਾਰ ਸਿੰਘ ਜੀ ਨੂੰ ਬੁਲਾਉਣਾ ਚਾਹੂੰਗਾ ਇੱਕ ਵਾਰ।
ਹੋਇਆ ਨਾਲ ਹੋ ਜੀ, ਇੱਦਾਂ ਦੇਖਿਆ ਜਰਾ ਲੇਟ ਜਰਾ ਸਾਹਮਣੇ ਸਾਹਮਣੇ। ਠੀਕ ਹੈ ਜੀ।
ਸਾਹਿਬ ਆਪਣੇ ਖਾਲਸਾ ਬੀਜ ਭੰਡਾਰ ਤੋਂ ਮਹਿੰਦਰਪਾਲ ਸਿੰਘ ਖਾਲਸਾ ਜੀ ਨੂੰ ਸਟੇਜ ਤੇ ਬੁਲਾਉਣਾ ਚਾਹੂੰਗਾ।
ਆ ਜਾਓ। ਇੱਕ ਸਾਹਮਣੇ ਜੀ, ਇੱਧਰ ਸਰ,
ਸਰਦਾਰ ਉੱਤਮ ਸਿੰਘ ਜੀ ਜਿਹੜੇ ਸਾਡੇ ਕੈਂਪ ਵਿੱਚ ਪਹੁੰਚੇ ਨੇ।
ਇੱਧਰ ਸਾਹਮਣੇ ਦੇਖੋ ਜੀ। ਹਾਂਜੀ, ਇੱਧਰ। ਠੀਕ ਹੈ ਜੀ।
ਸਰਦਾਰ ਦਿਲਦਾਰ ਸਿੰਘ ਸੇਤਰਾ ਜੀ ਨੂੰ ਮੈਂ ਬੁਲਾਉਣਾ ਚਾਹੂੰਗਾ ਮੰਚ ਤੇ।
ਠੀਕ ਹੈ, ਸਾਹਮਣੇ ਜੀ, ਸਾਹਮਣੇ ਸਾਹਮਣੇ ਜੀ। ਠੀਕ।
ਜਿਹੜਾ ਇਹ ਸਾਡਾ ਅਸੀਂ ਇਹ ਪ੍ਰੋਗਰਾਮ ਰੱਖਿਆ ਆ, ਇਹ ਬਰਸਾਤੂ ਮੱਕੀ ਜੋ ਕਿ ਜਿਸ ਦੀ ਬਿਜਾਈ ਲਗਭਗ ਪੰਦਰਾਂ ਮਈ ਤੋਂ ਲੈ ਕੇ ਜੂਨ ਅਖੀਰ ਤੱਕ ਹੁੰਦੀ ਹੈ। ਇਸ ਮੱਕੀ ਦੇ ਵਧੀਆ ਵਧੀਆ ਨਸਲ ਦੇ ਜਿਹੜੇ ਬੀਜ ਐਡਵਾਂਟਾ ਕੰਪਨੀ ਵੱਲੋਂ ਤਿਆਰ ਕੀਤੇ ਜਾ ਰਹੇ ਆ, ਉਹਨਾਂ ਵਿੱਚੋਂ ਇੱਕ ਵਧੀਆ ਨਸਲ ਦਾ ਹਾਈਬ੍ਰਿਡ ਬੀਜ ਪੀ ਏ ਸੀ ਸੱਤ ਸੌ ਇਕਤਾਲੀ ਆ ਰਿਹਾ ਆ। ਪਿਛਲੇ ਦੋ ਸਾਲ ਤੋਂ ਅਸੀਂ ਦੇ ਵੀ ਰਹੇ ਹਾਂ ਮਾਰਕੀਟ ਦੇ ਵਿੱਚ। ਉਸ ਮੱਕੀ ਦੇ ਬੀਜ ਦੀ ਫਸਲ ਇੱਥੇ ਲੱਗੀ ਹੋਈ ਹੈ ਸਰਦਾਰ ਜੁਝਾਰ ਸਿੰਘ ਜੀ ਦੇ ਖੇਤਾਂ ਦੇ ਵਿੱਚ। ਉਸ ਫਸਲ ਤੇ ਅਸੀਂ ਇਸ ਪ੍ਰੋਗਰਾਮ ਨੂੰ ਰੱਖਿਆ ਆ। ਤੋ ਅੱਜ ਅਸੀਂ ਇਹਦੇ ਬਾਰੇ ਜਾਣਕਾਰੀ ਲਵਾਂਗੇ ਕਿ ਇਹ ਮੱਕੀ ਕਿੰਨਾ ਝਾੜ ਦੇ ਸਕਦੀ ਹੈ ਸਾਨੂੰ ਔਰ ਇਹਦੀਆਂ ਕੀ ਕੀ ਫੀਚਰਸ ਨੇ, ਕੀ ਇਹਦੇ ਵਿੱਚ ਕਿਹੜੇ ਕਿਹੜੇ।
ਸੋ ਉਸ ਤਰ੍ਹਾਂ ਅੱਜ ਪੰਜਾਬ ਦੇ ਵਿੱਚ ਅਸੀਂ ਐਡਵਾਂਟਾ ਨੇ ਹਰੇ ਚਾਰਿਆਂ ਦੇ ਵਿੱਚ ਅੱਜ ਵਿਸ਼ੇਸ਼ੱਗ ਹੈ ਕੰਪਨੀ, ਤਾਂ ਜੋ ਅੱਜ ਅੱਜ ਬਹੁਤ ਸਾਰੇ ਕਿਸਾਨ ਐਡਵਾਂਟਾ ਦੇ ਚਾਰੇ ਇਸਤੇਮਾਲ ਕਰ ਰਹੇ ਨੇ ਔਰ ਖੁਸ਼ਹਾਲ ਖੁਸ਼ਹਾਲ ਨੇ। ਸੋ ਉਸ ਤੋਂ ਬਾਅਦ ਅੱਜ ਜਿਹੜਾ ਇਹ ਗੈਪ ਹੈ, ਜਦੋਂ ਅਪ੍ਰੈਲ ਮਈ ਮਹੀਨਾ ਆ ਜਾਂਦਾ ਹੈ, ਅਸੀਂ ਸਾਡਾ ਪੰਜਾਬ ਕਾਫੀ ਲੋਕ ਝੋਨਿਆਂ ਤੇ ਹੋ ਗਏ, ਅਸੀਂ ਝੋਨੇ ਦੀ ਫਸਲ ਤੇ ਹੋ ਗਏ। ਝੋਨੇ ਦੀ ਫਸਲ ਤੇ ਵੀ ਅਸੀਂ ਕਿਵੇਂ ਹੋਏ? ਆਪਣੀ ਮਜਬੂਰੀ ਨਾਲ। ਖਾਸ ਕਰਕੇ ਸਾਡਾ ਇਹ ਇਲਾਕਾ ਜਿੰਨਾ ਵੀ ਹੈ, ਸਾਡਾ ਇਲਾਕਾ ਮੱਕੀ ਦਾ ਇਲਾਕਾ ਸੀ ਬੇਸਿਕਲੀ। ਅਸੀਂ ਪਿਛਲੇ ਪੰਦਰਾਂ ਸਾਲ ਤੋਂ ਇਹ ਝੋਨਾ ਝੋਨਾ ਗੱਡ ਰਹੇ ਹਾਂ।
ਔਰ ਸਰਕਾਰ ਦੇ ਨਾਲ ਇੱਕ ਗੱਲੋਂ ਸਹਿਮਤ ਵੀ ਹੈ ਕਿ ਭਾਈ ਪਾਣੀ ਅਸੀਂ ਬਚਾਉਣਾ ਹੈ। ਜਿਵੇਂ ਸਰਕਾਰਾਂ ਕਹਿੰਦੀਆਂ ਨੇ ਕਿ ਪਾਣੀ ਬਚਾਓ, ਅਸੀਂ ਸਹਿਮਤ ਸਹਿਮਤ ਵੀ ਹੁੰਨੇ ਆ ਦਿਲੋਂ, ਪਰ ਜਦੋਂ ਅਸੀਂ ਖੇਤ 'ਚ ਜਾਂਦੇ ਹਾਂ ਜਾਂ ਪਰਿਵਾਰ ਨੂੰ ਦੇਖਦੇ ਹਾਂ, ਫਿਰ ਸਾਡੀ ਮਜਬੂਰੀ ਬਣ ਜਾਂਦੀ ਹੈ ਕਿ ਭਾਈ ਅਸੀਂ ਸਹਿਮਤ ਨਹੀਂ ਹੈ। ਸਾਨੂੰ ਜਿਹੜਾ ਜਿਹੜਾ ਝੋਨਾ ਝੋਨੇ ਦੀ ਜੋ ਜਿਹੜੀ ਪੈਦਾਵਾਰ ਹੈ, ਪੱਕਾ ਮੁੱਲ ਹੈ, ਉਹ ਸਾਨੂੰ ਸੱਠ ਪੈਂਹਠ ਹਜ਼ਾਰ ਰੁਪਏ ਦਾ ਔਨ ਐਨ ਐਵਰੇਜ ਝੋਨਾ ਸਾਨੂੰ ਝਾੜ ਦੇ ਜਾਂਦਾ ਹੈ। ਓਨਾ ਸਾਨੂੰ ਮੱਕੀ ਝਾੜ ਨਹੀਂ ਦਿੰਦੀ। ਉਹ ਉਹੋ ਜਿਹੀਆਂ ਕਿਸਮਾਂ ਹਨ ਸੀ ਜਾਂ ਮੌਸਮ ਉਹੋ ਜਿਹੇ ਹਨ ਸੀ। ਵੱਡੀ ਗੱਲ ਕਿਸਮਾਂ ਦੀ ਸੀ ਕਿ ਉਹ ਕਿਸਮਾਂ ਹਨ ਸੀ। ਅੱਜ ਵੀ ਸਾਡੀ ਯੂਨੀਵਰਸਿਟੀ ਇਹ ਕਹਿ ਰਹੀ ਕਿ ਸਾਡੇ ਕੋਲ ਖਰੀਫ ਸਮੇਂ ਦੀਆਂ ਸਾਉਣੀ ਦੀ ਜਿਹੜੀ ਮੱਕੀ ਹੈ, ਉਹ ਵੀਹ ਬਾਈ ਕੁਇੰਟਲ ਤੱਕ ਦੀਆਂ ਕਿਸਮਾਂ ਨੇ, ਚਾਹੇ ਸਾਡੀਆਂ ਲਾ ਲਓ, ਚਾਹੇ ਪ੍ਰਾਈਵੇਟ ਕੰਪਨੀਆਂ ਦੀ ਲਾ ਲਓ। ਸਹਿਮਤ ਕਰੀਏ, ਵੀਹ ਬਾਈ ਕੁਇੰਟਲ ਨਾਲ ਜ਼ਿਮੀਦਾਰ ਦਾ ਪੇਟ ਨਹੀਂ ਭਰਦਾ, ਜ਼ਿਮੀਦਾਰ ਦੀ ਇਕਨੋਮੀ ਬੈਠਦੀ ਨਹੀਂ ਹੈ। ਉਹੀ ਦੋ ਹਜ਼ਾਰ ਬਾਈ ਸੌ ਰੁਪਈਆ ਰੇਟ ਵੀ ਲੱਗ ਗਿਆ ਝੋਨੇ ਦਾ ਤੇ ਮੱਕੀ ਦਾ, ਆਲਮੋਸਟ ਇੱਕੋ ਜਿਹਾ ਰੇਟ ਮੰਨ ਕੇ ਚੱਲਦੇ ਆ ਸੁੱਕੀ ਦਾ। ਕਿੱਥੇ ਬਾਈ ਕੁਇੰਟਲ ਦਾ ਝਾੜ ਜਾਂ ਵੀਹ ਕੁਇੰਟਲ ਦਾ ਝਾੜ, ਕਿੱਥੇ ਝੋਨੇ ਨੇ ਤੀਹ ਕੁਇੰਟਲ ਝਾੜ ਦੇ ਦੇਣਾ ਐਵਰੇਜ। ਅੱਠ ਕੁਇੰਟਲ ਮਤਲਬ ਵੀਹ ਹਜ਼ਾਰ ਰੁਪਏ ਦਾ ਡਿਫਰੈਂਸ ਹੈ। ਜੇ ਸਰਕਾਰ ਕਹਿ ਵੀ ਦਵੇ ਕਿ ਮੈਂ ਤੁਹਾਨੂੰ ਸੱਤ ਹਜ਼ਾਰ ਰੁਪਇਆ ਏਕੜ ਦਾ ਦਊਂਗਾ, ਚਾਹੇ ਤੁਸੀਂ ਜ਼ਿਮੀਦਾਰ ਹੋ ਚਾਹੇ ਮੈਂ ਜ਼ਿਮੀਦਾਰ ਹਾਂ, ਮੈਂ ਤੇਰਾਂ ਹਜ਼ਾਰ ਰੁਪਇਆ ਏਕੜ ਦਾ ਘਾਟਾ ਖਾਣ ਵਾਸਤੇ ਤਿਆਰ ਨਹੀਂ ਹਾਂ। ਕਿ ਤਿਆਰ ਹੋ ਤੁਸੀਂ ਵੀਰ ਜੀ? ਕੋਈ ਤਿਆਰ ਨਹੀਂ ਹੈ। ਮੈਨੂੰ ਘੱਟ ਤੋਂ ਘੱਟ ਹਜ਼ਾਰ, ਦੋ ਹਜ਼ਾਰ, ਤਿੰਨ ਹਜ਼ਾਰ ਦਾ ਫਰਕ ਤਾਂ ਮੈਂ ਸਹਿ ਲੂੰਗਾ, ਮੈਂ ਤੇਰਾਂ ਹਜ਼ਾਰ ਦਾ ਫਰਕ ਨਹੀਂ ਸਹੂੰਗਾ। ਮੇਰੇ ਕੋਲ ਦਸ ਖੇਤ ਨੇ, ਮੈਂ ਇੱਕ ਲੱਖ ਤੀਹ ਹਜ਼ਾਰ ਰੁਪਏ ਦਾ ਫਰਕ ਕਿਉਂ ਸਹੂੰਗਾ? ਸੌ ਖਰਚੇ ਨਿਕਲਦੇ ਨੇ ਇੱਕ ਲੱਖ ਤੀਹ ਹਜ਼ਾਰ ਰੁਪਏ ਦਾ ਚਾਰ ਮਹੀਨੇ 'ਚ। ਸੋ ਅਸੀਂ ਬਹੁਤ ਸਰਕਾਰ ਨਾਲ ਮੀਟਿੰਗਾਂ ਕੀਤੀਆਂ, ਸਾਰਾ ਕੁਝ ਕੀਤਾ, ਡੈਮੋ ਕੀਤੇ, ਟ੍ਰਾਇਲ ਵੀ ਕਰ ਰਹੇ ਹਾਂ, ਸਾਰਾ ਕੁਝ ਕਰ ਰਹੇ ਹਾਂ। ਅੱਜ ਇਹ ਪ੍ਰਤੱਖ ਤੁਹਾਨੂੰ ਦਿਖਾ ਰਹੇ ਹਾਂ ਕਿ ਐਡਵਾਂਟਾ ਅੱਜ ਹਿੰਦੁਸਤਾਨ ਦੇ ਵਿੱਚ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।